ਭਾਰਤੀ ਅੰਬੈਂਸੀ ਰੋਮ ਵਿਖੇ ਪੋਂਗਲ, ਲੋਹੜੀ ਤੇ ਮਕਰ ਸੰਗਰਾਂਦ ਤਿਉਹਾਰ ਭਾਰਤੀ ਭਾਈਚਾਰੇ ਨੇ ਭੰਗੜੇ ਪਾਉਂਦਿਆਂ ਮਨਾਇਆ। ਭਾਰਤੀ ਅੰਬੈਂਸੀ ਰੋਮ ਵਿਖੇ ਸਤਿਕਾਰਤ ਮੈਡਮ ਵਾਣੀ ਰਾਓ, ਰਾਜਦੂਤ, ਭਾਰਤੀ ਅੰਬੈਂਸੀ ਰੋਮ ਦੀ ਅਗਵਾਈ ਵਿੱਚ ਭਾਰਤ ਦੇ ਪ੍ਰਸਿੱਧ ਤਿਉਹਾਰ ਪੋਂਗਲ, ਲੋਹੜੀ ਤੇ ਮਕਰ ਸੰਗਰਾਂਦ ਸਮੂਹ ਅੰਬੈਂਸੀ ਸਟਾਫ ਵੱਲੋਂ ਭਾਰਤੀ ਭਾਈਚਾਰੇ ਦੇ ਨਾਲ ਰਲ ਮਿਲ ਬਹੁਤ ਹੀ ਉਤਸ਼ਾਹ ਤੇ ਚਾਵਾਂ ਨਾਲ ਮਨਾਏ ਗਏ, ਜਿਸ ਵਿੱਚ ਇਲਾਕੇ ਭਰ ਤੋਂ ਬਹੁ ਗਿਣਤੀ ਭਾਰਤੀ ਲੋਕਾਂ ਤੇ ਗੁਰਦੁਆਰਾ ਪੁਨਤੀਨੀਆ ਪ੍ਰਬੰਧਕ ਕਮੇਟੀ, ਗੁਰਦੁਆਰਾ ਅਰੇਸੋ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਰੋਮ ਪ੍ਰਬੰਧਕ ਕਮੇਟੀ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਮੈਡਮ ਵਾਣੀ ਰਾਓ ਨੇ ਹਾਜ਼ਰੀਨ ਭਾਈਚਾਰੇ ਨੂੰ ਪੋਂਗਲ, ਲੋਹੜੀ ਤੇ ਮਕਰ ਸੰਗਰਾਂਦ ਦੀਆਂ ਵਿਸ਼ੇਸ਼ ਵਧਾਈਆਂ ਦਿੰਦਿਆਂ ਕਿਹਾ ਕਿ ਇਹ ਭਾਰਤੀ ਤਿਉਹਾਰ ਬਹੁਤ ਹੀ ਖੁਸ਼ੀਆਂ ਭਰੇ ਹਨ, ਜਿਨ੍ਹਾਂ ਨੂੰ ਅੰਬੈਂਸੀ ਵਿੱਚ ਆਪਸੀ ਭਾਈਚਾਰਕ ਸਾਂਝਾਂ ਨਾਲ ਮਨਾਉਂਦਿਆਂ ਸਾਰਾ ਅੰਬੈਂਸੀ ਸਟਾਫ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਿਹਾ ਹੈ। ਉਹ ਭਵਿੱਖ ਵਿੱਚ ਵੀ ਇੰਜ ਹੀ ਇਟਲੀ ਦੇ ਭਾਰਤੀਆਂ ਨਾਲ ਰਲ ਮਿਲ ਭਾਰਤੀ ਤਿਉਹਾਰ ਮਨਾਉਂਦੇ ਰਹਿਣਗੇ। ਇਹ ਤਿਉਹਾਰ ਸਭ ਲਈ ਖੁਸ਼ੀ ਤੇ ਤੰਦਰੁਸਤੀ ਭਰੇ ਹੋਣ। ਤੇ ਆਓ ਆਪਾਂ ਸਭ ਮਿਲ ਕੇ ਵਿਦੇਸ਼ਾਂ ਵਿੱਚ ਭਾਰਤ ਦੀ ਉੱਨਤੀ ਵਿੱਚ ਆਪਣਾ ਅਹਿਮ ਯੋਗਦਾਨ ਪਾ ਕੇ ਦੇਸ਼ ਨੂੰ ਦੁਨੀਆ ਦਾ ਵਿਕਾਸਸ਼ੀਲ ਦੇਸ਼ ਬਣਾਉਣ ਵਿੱਚ ਨਵੀਆਂ ਪੈੜਾਂ ਪਾਈਏ। ਇਸ ਮੌਕੇ ਭੰਗੜੇ ਲਈ ਜਸਕਰਨ ਸਿੰਘ ਤੇ ਜਸਵੀਰ ਸਿੰਘ ਦੀ ਟੀਮ ਨੇ ਪੂਰੇ ਰੰਗ ਬੰਨ੍ਹੇ। ਰੋਮ ਤਾਮਿਲ ਸੰਗਮ ਮੈਂਬਰਾਂ ਨੇ ਪੋਂਗਲ ਤਿਉਹਾਰ ਦੇ ਗੀਤ ਗਾਏ। ਮਹਾਰਾਸ਼ਟਰ ਵੱਲੋਂ ਡਾਕਟਰ ਅਨੂਪ ਰਾਸਕਰ ਵੱਲੋਂ ਕਥਕ ਤੇ ਮਰਾਠੀ ਲੋਕ ਨਾਚ ਲੇਜ਼ਿਮ ਪੇਸ਼ ਕੀਤਾ ਗਿਆ। ਲੋਕ ਗਾਇਕਾ ਮਨਸਾ ਵੱਲੋਂ ਵੀ ਮਾਧੁਰ ਆਵਾਜ਼ ਨਾਲ ਸਭ ਦਾ ਮਨੋਰੰਜਨ ਕੀਤਾ ਗਿਆ ਤੇ ਹੋਰ ਭਾਰਤੀ ਗੀਤ ਸੰਗੀਤ ਵੀ ਪੇਸ਼ ਕੀਤਾ ਗਿਆ, ਜਿਨ੍ਹਾਂ ਦਾ ਆਏ ਭਾਈਚਾਰੇ ਨੇ ਭਰਪੂਰ ਆਨੰਦ ਲਿਆ।
Today, the Embassy of India is celebrating several Indian festivals, Lohri, Pongal and Makar Sankranti, and we have invited members of the Indian community to join us in these festivities. As you know, in Italy, the Indian community is quite large, more than 200,000, and many of them are employed in the agriculture and dairy sector. Therefore, the harvest festival in India, which is known by different names in different parts of India, is of special relevance to the Indian community. And I wish all of them a very happy new year and a happy Lohri. And I hope that the year is filled with happiness, good health, and of course, a bountiful harvest in the agricultural season. Thank you.